ਬੂਟ ਕੋਟ ਨਿਕਲ ਪਿਆ, ਕਿੱਧਰ ਜਾਣਾ?
ਮੈਂ ਤਾਂ ਯਾਰ ਆਪਦੇ ਜੱਗੀ ਕੋਲ ਜਾਣਾਗਾ।
ਤੇ ਘਰ ਦਾ ਕੰਮ ਬਸ ਮੈਂ ਕਰੂੰਗਾ, ਤੇਰਾ ਪਿਓ ਕਰੂਗਾ ਘਰ ਦਾ ਕੰਮ?
ਉਹ ਤੁਸੀਂ ਕਰੋਗੇ, ਹੋਰ ਕੌਣ ਕਰੂਗਾ?
ਕਿਉਂ?
ਓਹੋ।
ਸਾਨੂੰ ਠੇਕਾ ਲੈਤਾ, ਮੈਨੂੰ ਅੱਧ ਦੇਵੋਗੇ?
ਨਾਲੇ ਭੂਆ, ਤੂੰ ਆਪ ਤਾਂ ਤੂੰ ਕਹਿੰਦੀ ਹੁੰਦੀ ਸੀਗੀ ਵੀ ਆਹ ਕੱਪੜਾ ਲੀੜਾ ਚੱਜ ਦਾ ਪਾਇਆ ਕਰ। ਹੁਣ ਜੇ ਮੈਂ ਚੱਜ ਦੇ ਪਾਉਣ ਲੱਗ ਗਿਆ, ਹੁਣ ਤੂੰ ਆਪ ਟੱਪਣ ਲੱਗ ਗਈ।
ਵੇ ਮੈਂ ਐਂ ਕਹਿੰਦੀ ਸੀਗੀ ਵੀ ਜਦੋਂ ਵਿਹਲਾ ਹੁੰਨਾ ਉਦੋਂ ਨਹਾ ਧੋ ਲਿਆ ਕਰ। ਆਹ ਘਰੇ ਤਾਂ ਨਰਕ ਭਰਿਆ ਪਿਆ। ਗੋਹੇ ਦੇ ਢੇਰ ਪਏ ਨੇ, ਪਸ਼ੂ ਨਮਾਉਣ ਵਾਲੇ ਪਏ ਨੇ, ਕੱਖ ਕੰਡਾ ਪਾਉਣ ਵਾਲਾ ਖੋਲਣੀਆਂ ਖਾਲੀ ਪਈਆਂ ਨੇ।
ਅੱਛਾ। ਦੇਖਿਆ?
ਹੈ ਆ ਬੁੜਾ ਵਿਚਾਰਾ ਕੀ ਕੀ ਕਰੇ ਮੇਰੇ ਨਾਲ।
ਹਾਂ। ਗੱਗਿਆ, ਅਸਰ ਤਾਂ ਤੇਰੇ ਤੇ ਖਾਸਾ ਪਿਆ। ਜੇ ਇਸੇ ਗੱਲ ਦੇ ਹੀ ਅਸਰ ਪੈ ਜੇ, ਕੰਮ ਵੀ ਕਰ, ਤੇਰਾ ਵਿਆਹ ਵੀ ਹੋ ਜੂ, ਲੀੜੇ ਕੱਪੜੇ ਵੀ ਸੋਹਣੇ ਪਾ ਲਿਆ ਕਰੇਗਾ। ਤੂੰ ਕੰਮ ਨੂੰ ਹੱਥ ਪਾ ਮਾੜਾ ਮੋਟਾ।
ਬਾਪੂ ਯਾਰ, ਮੇਰਾ ਪਹਿਲਾਂ ਵਿਆਹ ਕਰੋ ਯਾਰ।
ਪਹਿਲਾਂ ਵਿਆਹ ਕਰੀਏ ਹੈ?
ਲੈ।
ਵਿਆਹ ਵੀ ਹੋ ਜੂ, ਸਭ ਕੁਝ ਹੋ ਜੂ, ਨਾਲੇ ਕਹਿਣ ਜੋਗਰੇ ਹੋ ਜੂ ਵੀ ਸਾਡਾ ਮੁੰਡਾ ਤਾਂ ਕੰਮ ਤੋਂ ਬਾਹਰ ਜਾਂਦਾ ਹੀ ਨਹੀਂ।
ਵੇ ਵੇ ਜੇ ਤੂੰ ਕਿਸੇ ਲਾਇਕ ਹੋਵੇਂ ਨਾ ਤਾਂ ਸਾਨੂੰ ਨਾ ਕਹੇ, ਆਪਦਾ ਵਿਆਹ ਆਪ ਹੀ ਕਰਾ ਲੈਂਦਾ। ਲੈ ਹੁਣ ਮੈਂ ਤਾਂ ਆ ਵੀ ਕਹਿਤੀ ਗੱਲ ਵੀ ਆਪੇ ਕਰਾ ਲੈ ਜਾਂ ਲਿਆ ਕਿਹਦੀ ਲਿਆਉਣਾ।
ਹਾਂ, ਜੇ ਤੇਰੀ ਭੂਆ ਦੇ ਮਗਰ ਲੱਗ।